ਸਮਾਣਾ ਦੇ ਮੇਨ ਰੋਡ ਤੇ ਕਾਰ ਇਤਨੀ ਤੇਜ਼ ਰਫ਼ਤਾਰ ਨਾਲ ਸੀ ਕਿ ਉਹਨੇ ਦੋ ਤਿੰਨ ਸਕੂਟਰੀਆਂ ਨੂੰ ਪਹਿਲਾਂ ਦੜਿਆ, ਜਿਹਦੇ ਵਿੱਚ ਇੱਕ ਦੋ ਵਿਅਕਤੀ ਗੰਭੀਰ ਜ਼ਖਮੀ ਹੈ, ਜਿਨ੍ਹਾਂ ਦੀ ਇੱਕ ਨੌਜਵਾਨ ਹੈ ਉਸ ਦੀ ਲੱਤ ਫ੍ਰੈਕਚਰ ਹੋ ਗਈ ਹੈ ਔਰ ਦੂਜੇ ਕੀ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਸਮਾਣਾ ਸਰਕਾਰੀ ਹਸਪਤਾਲ ਲਿਆਂਦਾ ਗਿਆ ਹੈ ਔਰ ਡਾਕਟਰਾਂ ਨੇ ਉਹਦਾ ਮੁੱਢਲਾ ਇਲਾਜ ਕਰਕੇ ਉਹਨਾਂ ਨੂੰ ਪਟਿਆਲਾ ਰੈਫਰ ਕੀਤਾ ਜਾ ਰਿਹਾ ਹੈ ਔਰ ਇਸ ਹਾਦਸੇ ਦੀ ਜਾਂਚ ਸਿਟੀ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਲੇਕਿਨ ਅਸੀਂ ਕਾਰ ਦੇ ਨਾਲ ਬੈਠਾ ਇੱਕ ਵਿਅਕਤੀ ਸੀ, ਉਸਨੇ ਕਿਹਾ ਵੀ ਇੱਥੇ ਭੀੜ ਜ਼ਿਆਦਾ ਸੀ, ਕੋਈ ਰੇਹੜੀ ਆ ਰਹੀ ਸੀ, ਇਸ ਤਰ੍ਹਾਂ ਕਿ ਉਹਨੇ ਆਪਣਾ ਪੱਖ ਰੱਖਿਆ। ਲੇਕਿਨ ਜਿਹੜਾ ਕਾਰ ਕੀ ਰਫਤਾਰ ਦੱਸ ਰਹੀ ਹੈ ਵੀ ਜਿਹੜੀ ਸੱਟਾਂ ਲੱਗੀਆਂ ਉਹ ਕਾਫੀ ਗੰਭੀਰ ਸੱਟਾਂ ਇਨ ਦੋ ਵਿਅਕਤੀਆਂ ਨੂੰ ਲੱਗੀਆਂ, ਜਿਨ੍ਹਾਂ ਨੂੰ ਪਟਿਆਲਾ ਰੈਫਰ ਕੀਤਾ ਜਾ ਰਿਹਾ ਹੈ।
ਜੀ, ਮੈਂ ਨਾ ਇੱਥੇ ਇੰਦਰਾਪੁਰੀ 'ਚ ਰਹਿੰਦੀ ਆ। ਮੈਂ ਪਟਿਆਲੇ ਤੋਂ ਆਈ ਸੀ ਚੁੰਗੀ ਤੋਂ, ਮੰਮਾ ਨੂੰ ਕਿਹਾ ਮੈਨੂੰ ਲੈਣ ਆ ਜਾਓ, ਤੇ ਇੱਥੇ ਮੈਂ ਇੱਥੇ ਖੜੀ ਸੀਗੀ ਜਸਟ, ਇਹ ਸਾਹਮਣੇ ਪਤਾ ਨਹੀਂ ਇੱਧਰੋਂ ਦੀ ਆ ਰਹੇ, ਉੱਧਰੋਂ ਦੀ ਗੱਡੀ ਪੂਰੀ ਤੇਜ਼ ਆ ਰਹੀ ਸੀ। ਮੈਂ ਵੀ ਵਿੱਚ ਆ ਜਾਣਾ ਸੀ ਗੱਡੀ ਦੇ।
ਕਿਹੜੀ ਗੱਡੀ? ਇਹੀ ਗੱਡੀ ਆ, ਬਰੀਜਾ ਗੱਡੀ?
ਹਾਂਜੀ, ਇਹ ਵਾਲੀ ਗੱਡੀ ਪੂਰੀ ਤੇਜ਼ ਆ ਰਹੀ ਸੀ। ਹਾਂਜੀ, ਬਰੀਜਾ ਗੱਡੀ।
ਜੀ ਜੀ।
ਤੇ ਇਹਨਾਂ ਨੇ ਇੱਕੋ ਲਖਤ ਜਦੋਂ ਵਿੱਚ ਮਾਰੀ ਤਾਂ ਜਿਹੜੇ ਬੰਦੇ ਜਿਨ੍ਹਾਂ ਦੀ ਲੱਤ ਵਗੈਰਾ ਟੁੱਟ ਗਈ, ਉਹ ਮਤਲਬ ਬਹੁਤ ਕੰਡੀਸ਼ਨ 'ਚ ਹੈ, ਮੈਂ ਦੱਸ ਨਹੀਂ ਸਕਦੀ, ਮੇਰਾ ਰੋੜਾ ਨਿਕਲ ਜਾਏਗਾ। ਉਹ ਉੱਤੋਂ ਦੀ ਗੱਡੀ ਦੇ ਉੱਤੋਂ ਦੀ ਐਂ ਟੱਪ ਗਏ।
ਰੇੜੀ ਦੇ ਉੱਪਰ ਹੀ ਚੜਾਤੀ ਇਹਨਾਂ ਨੇ।
ਇਹ ਫਿਰ ਵੀ ਅੱਗੋਂ ਜ਼ੁਬਾਨ ਲੜਾ ਰਹੇ ਅੱਗੋਂ, ਅਸੀਂ ਫਿਰ ਵੀ ਕਿ ਉਹ ਉਹਨਾਂ ਦੀ ਲੱਤਾਂ ਹੀ ਟੁੱਟ ਗਈਆਂ
ਜਿਹੜੀ ਜਿਹਦੇ ਵਿੱਚ ਇਹ ਗੱਡੀ ਲੱਗੀ ਹੈ, ਗੱਡੀ ਦੇ ਦੋਵੇਂ?
ਹਾਂਜੀ, ਬੜਾ ਬੁਰਾ ਹਾਲਾਤ
ਦੋਨੇ ਲੱਤਾਂ। ਅਸੀਂ ਉਹਨਾਂ ਬਹੁਤ ਮਾੜੀ ਕੰਡੀਸ਼ਨ 'ਚ ਉਹਨਾਂ ਨੂੰ ਹਸਪੀਟਲ ਤੱਕ ਪਹੁੰਚਾਇਆ ਕਿ ਇਹ ਬਹੁਤ
ਜਿਹੜੀ ਗੱਡੀ ਇਹ।
ਤੇਜ਼ ਸੀ ਬੜੀ ਇਹ ਤਾਂ ਮੈਂ ਵੀ ਹਾਂਜੀ ਸਾਡੇ ਸਾਹਮਣੇ ਹੋਇਆ।
ਫਾਸਟ ਸੀਗੀ। ਹਾਂਜੀ, ਬਿਲਕੁਲ ਮੇਰੇ ਬਿਲਕੁਲ ਨਾਲ ਸੀਗਾ ਜੀ। ਮੈਂ ਸ਼ੁਕਰ ਕਰੋ ਇੱਧਰ ਹੋ ਗਈ, ਨਹੀਂ ਤਾਂ ਮੈਨੂੰ ਵੀ ਗੱਡੀ ਨੇ ਵਿੱਚ ਹੀ ਲੈ ਵੜਨਾ ਸੀ।
ਅਸੀਂ ਅੰਦਰ ਸਮਾਨ ਲੈ ਰਹੇ ਤੇ ਜੀ, ਸਕੂਟਰੀ ਖੜਾ ਕੇ ਸੜਕ ਤੇ ਸਮਾਨ ਲੈ ਰਹੇ ਤੇ ਜੀ, ਇਧਰੋਂ ਮੋਟਰਸਾਈਕਲ ਵੀ ਜਾ ਰਿਹਾ ਸੀ।
ਹਾਂ ਹਾਂ
ਇਹਨਾਂ ਨੇ ਰੌਂਡ ਸਾਈਡ ਗੱਡੀ ਭੱਜੀ ਹੋਈ ਸੀ। ਪਹਿਲਾਂ ਮੋਟਰਸਾਈਕਲ ਚੱਕਿਆ, ਰੇੜੀ 'ਚ ਵੀ ਲੱਗੀ, ਸਕੂਟਰੀ ਚੱਕ ਕੇ ਬਹੁਤ ਦੂਰ ਮਾਰੀ, ਨਾਲੇ ਨਵੀਂ ਸਕੂਟਰੀ ਤੇ ਉਹ ਭੰਨਤੀ। ਜੇ ਅਸੀਂ ਨੇ ਆਖਿਆ ਵੀ ਚਲੋ ਗਲਤੀਆਂ ਇਨਸਾਨ ਤੇ ਹੀ ਹੁੰਦੀਆਂ ਨੇ, ਕੋਈ ਚੱਕਰ ਨਹੀਂ, ਖੜੋ ਤਾਂ ਸਹੀ। ਇੱਕ ਤਾਂ ਲਾਇਆ ਸੀ ਗੱਡੀ 'ਚੋਂ ਭੱਜਣ ਦੀ ਕੋਸ਼ਿਸ਼ ਤੇ ਦੂਆ ਧੱਕੇ ਨਾਲ ਗੱਡੀ ਉਰੇ ਲੈ ਕੇ ਆਇਆ ਤੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਜੀ ਪੂਰੀ।
ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਨਾਲੇ ਪੰਜਾਹ ਹਜ਼ਾਰ ਦੀ ਸਕੂਟਰੀ ਦੀ ਉਹ ਭੰਨਤੀ ਜੀ ਨਵੀਂ, ਪੂਰਾ ਨੁਕਸਾਨ ਕਰਤਾ ਜੀ।
ਚਾਣ ਚੱਕ ਹੋ ਗਈ ਸਰ। ਇੱਕ ਤਾਂ ਰੇੜੀ ਸੀਗੀ ਪਿੱਛੇ ਦੇਖੋ, ਉਹ 'ਚ ਪਾਈਪਾਂ ਵਗੈਰਾ ਸੀ, ਬਹੁਤ ਵਜਨ ਸੀਗਾ, ਠੀਕ ਹੈ।
ਉਸ ਕਰਕੇ ਹੋਇਆ।
ਉਹਨਾਂ ਨੇ ਮੋਟਰਸਾਈਕਲ ਇੱਕੋ ਲੱਤ ਕੱਟਦਾ, ਅਸੀਂ ਵੀ ਆਪਦੇ ਬਚਾਅ ਨੂੰ ਇੱਕੋ ਲੱਤ ਕੱਟੀ ਗਈ ਗੱਡੀ ਸਰ, ਠੀਕ ਹੈ ਜੀ। ਉਹ ਮੁੰਡਾ ਚਲਾ ਰਿਹਾ ਸੀਗਾ ਆਪਣਾ ਆੜੀ ਤੇ ਉਹ ਇੱਕੋ ਲੱਤ ਬਚਾ ਦੇ ਮਾਰੇ। ਹੁਣ ਤੁਹਾਨੂੰ ਪਤਾ ਰੋਡ ਤੇ ਕਿੰਨੀ ਟ੍ਰੈਫਿਕ ਹੈ ਜੀ, ਕੋਈ ਇਹ ਡਬਲ ਰੋਡ ਤਾਂ ਹੈ ਨਹੀਂ ਸਰ, ਠੀਕ ਹੈ। ਉਹਨਾਂ ਨੂੰ ਇਸ ਕਰਕੇ ਵੀ ਸਾਨੂੰ ਮਾੜਾ ਚੰਗਾ ਬੋਲ ਰਹੇ ਸੀ, ਹਰੇਕ ਨੂੰ ਰਿਸਪੈਕਟ ਦੇ ਰਹੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.